ਆ ਡੇਹਲੋਂ ਨੂੰ ਚੱਲੇ ਆ ਜੀ। ਸਾਡੇ ਸੀਐਮ ਸਾਹਿਬ ਨੇ, ਭਗਵੰਤ ਮਾਨ ਜੀ ਨੇ ਬਣਾਈ ਆ ਸੜਕ। ਬਹੁਤ ਟਾਈਮ ਦੀ ਅੜੀ ਹੋਈ ਸੜਕ ਸੀ ਇਹ ਜਿਹੜੀ ਬਣੀ ਆ। ਤੇ ਐਂ ਜੀ ਕਰਦਾ ਵੀ ਗੱਡੀ ਭਜਾਈ ਚੱਲ ਤੇ ਭਜਾਈ ਚੱਲ। ਇੰਨੀ ਘੈਂਟ ਮਲਾਈ ਵਰਗੀ ਸੜਕ ਬਣਾਈ ਪਈ ਆ, ਡੇਹਲੋਂ ਤੱਕ ਸਵਾਦ ਆ ਜਾਣਾ ਅੱਜ। ਜੀ ਕਰਦਾ ਗੱਡੀ ਨੂੰ ਦਵੱਲੀ ਚੱਲ ਵਾਰ-ਵਾਰ।
ਸਾਡੇ ਮੁੱਖ ਮੰਤਰੀ ਸਾਹਿਬ ਦਾ, ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਿੰਡਾਂ ਨੂੰ ਜਾਂਦੀਆਂ ਲਿੰਕ ਸੜਕਾਂ ਦਾ ਨੁਹਾਰ ਬਦਲਤੀ, ਮਤਲਬ ਐਨ ਪੂਰਾ ਵਧੀਆ ਕੁਆਲਿਟੀ ਵਾਲੀ ਸੜਕ। ਇਹ ਨਹੀਂ ਹੈਗਾ ਕਿ ਬਣਾਤੀਆਂ ਤਾਂ 2 ਮਹੀਨੇ ਬਾਅਦ, 6 ਮਹੀਨੇ ਬਾਅਦ ਟੁੱਟ ਜਾਣਗੀਆਂ। ਪੂਰੀਆਂ ਵਧੀਆ ਕੁਆਲਿਟੀ ਵਾਲੀਆਂ ਸੜਕਾਂ ਬਣਾਈਆਂ ਨੇ। ਅਸੀਂ ਮਾਨ ਸਾਹਿਬ ਦਾ, ਸਾਡੇ ਐਮਐਲਏ ਸਰਦਾਰ ਹਾਕਮ ਸਿੰਘ ਠੇਕੇਦਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਰੇ ਹਲਕੇ ਦੀਆਂ ਤਕਰੀਬਨ, ਵੈਸੇ ਤਾਂ ਸਾਰੇ ਪੰਜਾਬ 'ਚ ਹੀ ਇਹ ਜਿੰਨੀਆਂ ਵੀ ਲਿੰਕ ਰੋਡਾਂ ਨੇ, ਚਾਹੇ ਉਹ ਮੰਡੀ ਬੋਰਡ ਦੀਆਂ ਨੇ, ਚਾਹੇ PWD ਦੀਆਂ ਨੇ, ਮਤਲਬ ਪਹਿਲੀ ਸਰਕਾਰ ਇਦਾਂ ਦੀ ਆ ਜਿਨ੍ਹਾਂ ਨੇ ਕਿਹਾ ਕਿ ਅਸੀਂ ਆਪਦੇ ਕਾਰਜਕਾਲ ਦੌਰਾਨ 2027 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਮਤਲਬ ਕੋਈ ਵੀ ਇਦਾਂ ਦੀ ਸੜਕ ਨਹੀਂ ਹੋਊਗੀ ਜਾਂ ਲੋਕ ਸਾਨੂੰ ਇਦਾਂ ਨਹੀਂ ਕਹਿਣਗੇ ਕਿ ਸਾਡੀ ਆਹ ਸੜਕ ਰਹਿੰਦੀ ਆ, ਬਣਨ ਵਾਲੀ ਰਹਿੰਦੀ ਆ। ਅਸੀਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸੜਕਾਂ ਦੀ ਨੁਹਾਰ ਬਦਲੀ ਆ। ਬਹੁਤ ਬਹੁਤ ਧੰਨਵਾਦ।
ਆ ਡੇਹਲੋਂ ਨੂੰ ਚੱਲੇ ਆ ਜੀ। ਸਾਡੇ ਸੀਐਮ ਸਾਹਿਬ ਨੇ, ਭਗਵੰਤ ਮਾਨ ਜੀ ਨੇ ਬਣਾਈ ਆ ਸੜਕ। ਬਹੁਤ ਟਾਈਮ ਦੀ ਅੜੀ ਹੋਈ ਸੜਕ ਸੀ ਇਹ ਜਿਹੜੀ ਬਣੀ ਆ। ਤੇ ਐਂ ਜੀ ਕਰਦਾ ਵੀ ਗੱਡੀ ਭਜਾਈ ਚੱਲ ਤੇ ਭਜਾਈ ਚੱਲ। ਇੰਨੀ ਘੈਂਟ ਮਲਾਈ ਵਰਗੀ ਸੜਕ ਬਣਾਈ ਪਈ ਆ, ਡੇਹਲੋਂ ਤੱਕ ਸਵਾਦ ਆ ਜਾਣਾ ਅੱਜ। ਜੀ ਕਰਦਾ ਗੱਡੀ ਨੂੰ ਦਵੱਲੀ ਚੱਲ ਵਾਰ-ਵਾਰ।
ਸਾਡੇ ਮੁੱਖ ਮੰਤਰੀ ਸਾਹਿਬ ਦਾ, ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਿੰਡਾਂ ਨੂੰ ਜਾਂਦੀਆਂ ਲਿੰਕ ਸੜਕਾਂ ਦਾ ਨੁਹਾਰ ਬਦਲਤੀ, ਮਤਲਬ ਐਨ ਪੂਰਾ ਵਧੀਆ ਕੁਆਲਿਟੀ ਵਾਲੀ ਸੜਕ। ਇਹ ਨਹੀਂ ਹੈਗਾ ਕਿ ਬਣਾਤੀਆਂ ਤਾਂ 2 ਮਹੀਨੇ ਬਾਅਦ, 6 ਮਹੀਨੇ ਬਾਅਦ ਟੁੱਟ ਜਾਣਗੀਆਂ। ਪੂਰੀਆਂ ਵਧੀਆ ਕੁਆਲਿਟੀ ਵਾਲੀਆਂ ਸੜਕਾਂ ਬਣਾਈਆਂ ਨੇ। ਅਸੀਂ ਮਾਨ ਸਾਹਿਬ ਦਾ, ਸਾਡੇ ਐਮਐਲਏ ਸਰਦਾਰ ਹਾਕਮ ਸਿੰਘ ਠੇਕੇਦਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਰੀ ਹਲਕੇ ਦੀਆਂ ਤਕਰੀਬਨ, ਵੈਸੇ ਤਾਂ ਸਾਰੇ punjab 'ਚ ਹੀ ਇਹ ਜਿੰਨੀਆਂ ਵੀ ਲਿੰਕ ਰੋਡਾਂ ਨੇ, ਚਾਹੇ ਉਹ ਮੰਡੀ ਬੋਰਡ ਦੀਆਂ ਨੇ, ਚਾਹੇ PWD ਦੀਆਂ ਨੇ, ਮਤਲਬ ਪਹਿਲੀ ਸਰਕਾਰ ਇਦਾਂ ਦੀ ਆ ਜਿਨ੍ਹਾਂ ਨੇ ਕਿਹਾ ਕਿ ਅਸੀਂ ਆਪਦੇ ਕਾਰਜਕਾਲ ਦੌਰਾਨ 2027 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਮਤਲਬ ਕੋਈ ਵੀ ਇਦਾਂ ਦੀ ਸੜਕ ਨਹੀਂ ਹੋਊਗੀ ਜਾਂ ਲੋਕ ਸਾਨੂੰ ਇਦਾਂ ਨਹੀਂ ਕਹਿਣਗੇ ਕਿ ਸਾਡੀ ਆਹ ਸੜਕ ਰਹਿੰਦੀ ਆ, ਬਣਨ ਵਾਲੀ ਰਹਿੰਦੀ ਆ। ਅਸੀਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸੜਕਾਂ ਦੀ ਨੁਹਾਰ ਬਦਲੀ ਆ। ਬਹੁਤ ਬਹੁਤ ਧੰਨਵਾਦ।